ਹਾਂਜੀ, ਆਪਾਂ ਅੱਜ ਬਣਾਵਾਂਗੇ ਪੂੜੀਆਂ ਤੇ ਆਲੂ। ਤੇ ਇਹ ਮੈਂ ਤੁਹਾਨੂੰ ਦੱਸਾਂਗੀ, ਆਪਾਂ ਰੰਗ ਬਿਰੰਗੀਆਂ ਪੂੜੀਆਂ ਬਣਾ ਰਹੇ ਹਾਂ, ਕੁਛ ਗ੍ਰੀਨ, ਕੁਛ ਲਾਲ, ਕੁਛ ਵਾਈਟ। ਇਹ ਪਹਿਲਾਂ ਆਪਾਂ ਆਟਾ ਮਿਕਸ ਕਰ ਲੈਂਦੇ ਹਾਂ। ਇਹਦੇ 'ਚ ਮੈਂ ਅੱਧਾ ਚਮਚ ਪਾਈ ਜਵੈਣ। ਆਟਾ ਤੁਸੀਂ ਲੋੜ ਮੁਤਾਬਕ ਜਿੰਨਾ ਤੁਹਾਨੂੰ ਘਰ ਵਿੱਚ ਜ਼ਰੂਰਤ ਹੈ ਗੁੰਨ ਸਕਦੇ ਹੋ। ਇਹ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਟੇਸਟ ਮੁਤਾਬਕ। ਤੇ ਇਹਦੇ ਵਿੱਚ ਆਪਾਂ 2-3 ਚਮਚ ਘਿਓ ਪਾ ਦਾਂਗੇ। ਜ਼ਿਆਦਾ ਘਿਓ ਨਹੀਂ ਮੈਂ ਪਾਉਂਦੀ, ਕਿਉਂਕਿ ਫਿਰ ਤਲਣ ਵੇਲੇ ਨਾ ਜ਼ਿਆਦਾ ਘਿਓ ਇਹਦੇ ਵਿੱਚ ਅਬਜ਼ੌਰਬ ਹੁੰਦਾ ਤਾਂ ਉਹ ਫਿਰ ਜ਼ਿਆਦਾ ਹੈਵੀ ਹੋ ਜਾਂਦੀਆਂ। ਤੇ ਇਸ ਲਈ ਥੋੜ੍ਹਾ ਜਿਹਾ ਆਪਾਂ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘਿਓ ਵਿੱਚ, ਆਟੇ ਵਿੱਚ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਇੱਕ ਇੱਕ ਕਟੋਰੀ ਆਟਾ ਹੋਰ ਕਲਰ ਦੇ ਪਾਵਾਂਗੀ। ਇਹ ਦੇਖੋ, ਇਹ ਮੈਂ ਇੱਕ ਕਟੋਰੀ ਆਟਾ ਪਾ ਲਿਆ ਤੇ ਇਹਦੇ ਵਿੱਚ ਮੈਂ, ਇਹ ਦੇਖੋ, ਚੁਕੰਦਰ ਪੀਸ ਕੇ ਉਹ ਮੈਂ ਛਾਣ ਲਿਆ, ਕਿਉਂਕਿ ਬੱਚਿਆਂ ਦੇ ਮੂੰਹ 'ਚ ਆਵੇ ਤੇ ਪਸੰਦ ਨਹੀਂ ਕਰਦੇ। ਤੇ ਇਹ ਮੈਂ ਇਹਦੇ ਨਾਲ ਥੋੜ੍ਹਾ ਜਿਹਾ ਆਟਾ ਗੁੰਨਾਂਗੀ, ਇਹ ਲਾਲ ਰੰਗ ਦੀਆਂ ਬਣ ਜਾਣਗੀਆਂ। ਬੱਚੇ ਵੈਸੇ ਪਸੰਦ ਵੀ ਨਹੀਂ ਕਰਦੇ, ਚੁਕੰਦਰ ਚੁਕੰਦਰ ਘੱਟ ਖਾਂਦੇ ਆ, ਤਾਂ ਇਸ ਬਹਾਨੇ ਉਹਨਾਂ ਦੇ ਅੰਦਰ ਚੁਕੰਦਰ ਵੀ ਚਲਾ ਜਾਏਗਾ। ਤੇ ਇਹ ਆਪਾਂ ਨੇ ਬਹੁਤ ਸਖਤ ਆਟਾ ਗੁੰਨਣਾ ਹੈ। ਇਹ ਦੇਖੋ ਜੀ, ਨਾਲੇ ਉਹਨਾਂ ਨੂੰ ਕਲਰਫੁਲ ਸੋਹਣੀਆਂ ਲੱਗਣਗੀਆਂ। ਤੇ ਇਹ ਥੋੜ੍ਹਾ ਜਿਹਾ ਜਿੰਨਾ ਕੁ ਆਪਾਂ ਨੂੰ ਲੋੜ ਹੈ, ਇਸੀ ਆਟੇ 'ਚ ਮੈਂ ਗੁੰਨਾਂਗੀ, ਇਸੀ ਪਾਣੀ ਵਿੱਚ। ਇਹ ਦੇਖੋ ਜੀ, ਇਹ ਸਾਡਾ ਰੈੱਡ ਕਲਰ ਦਾ ਆਟਾ ਹੋ ਗਿਆ ਤਿਆਰ। ਆਪਾਂ ਥੋੜ੍ਹਾ ਜਿਹਾ ਇਹਦੇ ਉੱਤੇ ਘਿਓ ਲਗਾ ਕੇ ਤੇ ਇਹਨੂੰ ਰੱਖ ਦਿੰਦੇ ਹਾਂ ਥੋੜ੍ਹੀ ਦੇਰ ਵਾਸਤੇ, ਇਹ ਥੋੜ੍ਹਾ ਜਿਹਾ ਨਰਮ ਹੋ ਜਾਏਗਾ। ਇਹਨੂੰ ਢੱਕ ਕੇ ਰੱਖ ਦਿੱਤਾ। ਤੇ ਹੁਣ ਆਪਾਂ ਇੱਕ ਕਟੋਰੀ ਹੀ ਬਣਾਵਾਂਗੇ ਇਹ ਪਾਲਕ। ਮੇਰੇ ਕੋਲ ਨਾ ਪਾਲਕ ਥੋੜ੍ਹੀ ਸੀ, ਇਸ ਲਈ ਇਹਦਾ ਰੰਗ ਥੋੜ੍ਹਾ ਜਿਹਾ ਲਾਈਟ ਆਇਆ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਅਦਰਕ ਤੇ ਧਨੀਆ ਤੇ ਥੋੜ੍ਹਾ ਜਿਹਾ ਹਰਾ ਪਿਆਜ਼ ਪਾ ਲਿਆ। ਮੈਂ ਕਿਹਾ ਥੋੜ੍ਹਾ ਜਿਹਾ ਕਲਰ ਤੇ ਹੋ ਜਾਏਗਾ, ਚਲੋ ਇਹੋ ਜਿਹਾ। ਇਹ ਥੋੜ੍ਹਾ ਜਿਹਾ ਦੇਖੋ ਜੀ, ਪਾਲਕ ਨਾ ਮੇਰੇ ਘਰ ਉਹ ਲੱਗੀ ਹੋਈ ਸੀ, ਹੁਣ ਇੱਥੇ ਹੋ ਗਈ ਸਰਦੀ ਤੇ ਉਹ ਪੁੰਗਰੀ ਨਹੀਂ। ਬਾਜ਼ਾਰ ਤੋਂ ਮੈਂ ਲਿਆਉਣ ਦਾ ਫਿਰ ਆਲਸ ਕਰ ਗਈ। ਮੈਂ ਕਿਹਾ ਚਲੋ ਜੋ ਜਿਹਾ ਥੋੜ੍ਹਾ ਲਾਈਟ ਕਲਰ ਹੋ ਜਾਏਗਾ, ਕੋਈ ਗੱਲ ਨਹੀਂ। ਇਹ ਵੀ ਆਪਾਂ ਨੇ ਸਖਤ ਆਟਾ ਗੁੰਨ ਲੈਣਾ ਹੈ। ਇਹ ਦੇਖੋ, ਇਹ ਸਾਡਾ ਆਟਾ ਹੋ ਗਿਆ ਤਿਆਰ। ਗ੍ਰੀਨ ਕਲਰ ਤਾਂ ਨਹੀਂ ਹੋਇਆ, ਪਿਸਤਾ ਹੋ ਗਿਆ। ਚਲੋ, ਤੁਸੀਂ ਪਾਲਕ ਜ਼ਿਆਦਾ ਪਾ ਲੈਣਾ ਤੇ ਐਨ ਗ੍ਰੀਨ ਕਲਰ ਹੋ ਜਾਏਗਾ। ਮੇਰੇ ਕੋਲ ਪਾਲਕ ਹੈ ਨਹੀਂ ਸੀ, ਥੋੜ੍ਹੀ ਸੀ। ਤੇ ਇਹ ਆਪਾਂ ਇਹ ਵੀ ਢੱਕ ਕੇ ਰੱਖ ਦਿਆਂਗੇ, ਠੀਕ ਹੈ। ਹੁਣ ਆਪਾਂ ਇਹ ਗੁੰਨਾਂਗੇ ਵਾਈਟ ਆਟਾ। ਇਹ ਵਾਈਟ ਜਿਸ ਤਰ੍ਹਾਂ ਆਪਾਂ ਆਮ ਗੁੰਨਦੇ ਹਾਂ, ਆਟਾ, ਪਰ ਸਖਤ, ਜਿਵੇਂ ਉਹ ਪੂੜੀਆਂ ਦਾ ਸਖਤ ਗੁੰਨ੍ਹਿਆ ਨਾ, ਉਸੇ ਤਰ੍ਹਾਂ ਹੀ ਗੁੰਨ ਲਵਾਂਗੇ। ਇਹ ਵੀ ਗੁੰਨ ਕੇ ਆਪਾਂ ਰੱਖ ਦਿਆਂਗੇ ਇਹਨੂੰ ਤੇ ਫਿਰ ਮਿਲਦੇ ਹਾਂ। ਇਹ ਦੇਖੋ ਜੀ, ਸਾਡਾ ਇਹ ਪਲੇਨ ਵਾਈਟ ਆਟਾ ਵੀ ਹੋ ਗਿਆ ਤਿਆਰ। ਇੱਥੇ ਵੀ, ਇਹਦੇ ਉੱਪਰ ਵੀ ਆਪਾਂ ਥੋੜ੍ਹਾ ਜਿਹਾ ਘਿਓ ਲਗਾ ਦਿਆਂਗੇ, ਇਹ ਨਹੀਂ ਤਾਂ ਨਾ ਸੁੱਕ ਜਾਂਦਾ ਆਟਾ। ਤੇ ਇਹ ਵੀ ਆਪਾਂ ਢੱਕ ਕੇ 10-15 ਮਿੰਟ ਵਾਸਤੇ ਰੱਖ ਦਿਆਂਗੇ। ਇੰਨੇ ਨੂੰ ਆਪਾਂ ਆਲੂ ਦੀ ਸਬਜ਼ੀ ਦੀ ਤਿਆਰੀ ਕਰਦੇ ਹਾਂ। ਜਦ ਤੱਕ ਸਾਡਾ ਆਟਾ ਤਿਆਰ ਹੁੰਦਾ ਹੈ, ਅਸੀਂ ਆਲੂ ਦੀ ਸਬਜ਼ੀ ਬਣਾ ਲੈਂਦੇ ਹਾਂ ਨਾਲ ਖਾਣ ਵਾਸਤੇ। ਇਹ ਦੇਖੋ, ਪਹਿਲਾਂ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹ ਜੀਰਾ ਤੇ ਇਹ ਧਨੀਆ ਮੈਂ ਥੋੜ੍ਹਾ ਜਿਹਾ ਨਾ ਕੁੱਟ ਕੇ ਰੱਖਿਆ ਹੋਇਆ ਦੋ ਫਾੜ ਕਰਕੇ, ਇਹਦਾ ਫਲੇਵਰ ਬਹੁਤ ਅੱਛਾ ਆਉਂਦਾ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ 'ਚ ਰਾਈ। ਤੇ ਇਹਦੇ ਵਿੱਚ ਮੈਂ ਪਾਵਾਂਗੀ ਹੁਣ ਇਹ ਮੈਂ ਥੋੜ੍ਹਾ ਜਿਹਾ ਹਰੀ ਮਿਰਚ ਤੇ ਅਦਰਕ ਕੱਟ ਕੇ ਬਰੀਕ ਰੱਖਿਆ ਹੋਇਆ ਸੀ, ਇਹ ਮੈਂ ਥੋੜ੍ਹੇ ਜਿਹੇ ਕੜ੍ਹੀ ਪੱਤੇ ਦੇ ਪਾ ਦਿੱਤੇ। ਇਹਦੇ ਨਾਲ ਫਲੇਵਰ ਬਹੁਤ ਅੱਛਾ ਆਉਂਦਾ। ਮੇਰੇ ਕੋਲ ਸੁੱਕਾ ਪਿਆ ਹੋਇਆ। ਤੇ ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਲਦੀ ਅੱਧਾ ਚਮਚ, ਤੇ ਲੋੜ ਮੁਤਾਬਕ ਤੁਸੀਂ ਨਮਕ ਪਾ ਲਓ। ਮੈਂ ਹਰੀ ਮਿਰਚ ਪਾਈ ਹੈ ਤੇ ਇਸ ਲਈ ਲਾਲ ਮਿਰਚ ਨਹੀਂ ਪਾ ਰਹੀ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾ ਦਾਂਗੀ ਕਸ਼ਮੀਰੀ ਲਾਲ ਮਿਰਚ, ਇਹ ਕਲਰ ਸੋਹਣਾ ਹੋ ਜਾਏਗਾ ਤੇ ਇਹ ਤਾਂ ਕੁੜੱਤਣ ਨਹੀਂ ਹੈਗੀ, ਬੱਚੇ ਬਹੁਤਾ ਪਸੰਦ ਵੀ ਨਹੀਂ ਕਰਦੇ ਛੋਟੇ, ਇਸ ਲਈ ਮੈਂ ਮਿਰਚ ਘੱਟ ਹੀ ਰੱਖਾਂਗੀ। ਤੇ ਇਹ ਦੇਖੋ ਜੀ, ਇਹ ਹੋ ਗਿਆ ਸਾਡਾ। ਤੇ ਇਹ ਮੈਂ ਟਮਾਟਰ ਕੱਦੂਕਸ ਕਰਕੇ ਰੱਖੇ ਹੋਏ, ਇਹ ਵਿੱਚ ਪਾ ਦਿਆਂਗੀ। ਇਹ ਚੰਗੀ ਤਰ੍ਹਾਂ ਟਮਾਟਰ ਗਲ ਜਾਣ, 2 ਮਿੰਟ ਆਪਾਂ ਇਹਨੂੰ ਢੱਕ ਦਿੰਦੇ ਹਾਂ। ਇਹ ਇੱਕ ਵਾਰੀ ਪਾਣੀ ਇਹਦਾ ਜਦ ਤੱਕ ਸੁੱਕ ਜਾਏ ਤਾਂ ਫਿਰ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਫਿਰ ਗ੍ਰੇਵੀ ਵਾਸਤੇ ਪਾਣੀ ਪਾਵਾਂਗੇ। ਤੇ ਇਹ ਮੈਂ ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਦਿੱਤਾ ਜੀ। ਮੈਂ ਜ਼ਿਆਦਾ ਮਸਾਲੇ ਨਹੀਂ ਪਾਉਂਦੀ, ਬਣਨ ਤੋਂ ਬਾਅਦ ਜ਼ਰਾ ਗਰਮ ਮਸਾਲਾ ਪਾ ਲਵਾਂਗੇ ਥੋੜ੍ਹਾ ਜਿਹਾ ਫਲੇਵਰ ਵਾਸਤੇ। ਸਿੰਪਲ ਹੀ ਅੱਛੇ ਲੱਗਦੇ ਆ ਇਹ। ਥੋੜ੍ਹਾ ਜਿਹਾ ਅਮਚੂਰ ਪਾ ਦਿੰਦੀ ਹਾਂ ਇਹਦੇ ਨਾਲ, ਥੋੜ੍ਹਾ ਜਿਹਾ ਖੱਟਾਪਨ, ਥੋੜ੍ਹੇ ਜਿਹੇ ਖੱਟੇ ਖੱਟੇ ਅੱਛੇ ਲੱਗਦੇ ਆ ਇਹਦੇ ਨਾਲ। ਚਲੋ, ਇਹਨੂੰ ਮੈਂ ਭੁੰਨ ਕੇ ਫਿਰ ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਇਹ ਸਾਡਾ ਤੇਲ ਛੱਡ ਦਿੱਤਾ ਮਸਾਲੇ ਨੇ ਤੇ ਇਹ ਸਾਡਾ ਭੁੰਨਿਆ ਗਿਆ ਮਸਾਲਾ। ਹੁਣ ਇਹਦੇ ਵਿੱਚ ਆਪਾਂ ਇਹ ਆਲੂ ਮੈਂ ਬੋਇਲ ਕਰਕੇ ਰੱਖੇ ਹੋਏ ਆ, ਇਹ ਇਸ ਤਰ੍ਹਾਂ ਤੋੜ ਕੇ ਪਾ ਦਿਆਂਗੇ ਆਪਾਂ। ਇਹਦੇ ਨਾਲ ਨਾ ਗ੍ਰੇਵੀ ਵੀ ਗਾੜ੍ਹੀ ਹੋ ਜਾਂਦੀ ਹੈ ਤੇ ਇਹ ਥੋੜ੍ਹੇ ਜਿਹੇ ਟੁੱਟੇ ਹੋਏ ਇਸ ਤਰ੍ਹਾਂ ਜ਼ਿਆਦਾ ਅੱਛੇ ਲੱਗਦੇ ਨੇ। ਬਹੁਤਾ ਵੱਡਾ ਟੁਕੜਾ ਬਹੁਤਾ ਨਹੀਂ ਰੱਖਣਾ ਤੇ ਇਸ ਤਰ੍ਹਾਂ ਹੀ ਇਹਨੂੰ ਆਪਾਂ ਪਾ ਦੇਣਾ।
ਇਹ ਜੇ ਕੋਈ ਜ਼ਿਆਦਾ ਵੱਡਾ ਟੁਕੜਾ ਹੋਇਆ ਤੇ ਉਹਨੂੰ ਕੜਛੀ ਨਾਲ ਤੋੜ ਦਿਆਂਗੇ। ਬਸ ਇਹਨੂੰ ਆਪਾਂ 2 ਮਿੰਟ ਭੁੰਨ ਲੈਂਦੇ ਹਾਂ ਇਸ ਤਰ੍ਹਾਂ ਇਹਨੂੰ। ਫਿਰ ਜਿੰਨੀ ਸਾਨੂੰ ਗ੍ਰੇਵੀ ਜ਼ਰੂਰਤ ਹੈ, ਆਪਾਂ ਪਾਣੀ ਪਾ ਲਾਂਗੇ। ਆਹ ਦੇਖੋ ਜੀ, ਸਾਡੇ ਥੋੜ੍ਹੇ ਜਿਹੇ ਭੁੰਨੇ ਗਏ ਆਲੂ ਤੇ ਹੁਣ ਆਪਾਂ ਨੂੰ ਜਿੰਨੀ ਗ੍ਰੇਵੀ ਲੋੜ ਹੈ, ਇਹ ਮੈਂ ਥੋੜ੍ਹਾ ਜਿਹਾ ਕੋਸਾ ਕਰ ਲਿਆ ਸੀ ਪਾਣੀ, ਜਲਦੀ ਉਬਾਲੀ ਆ ਜਾਏਗੀ ਤੇ ਥੋੜ੍ਹੀ ਦੇਰ ਆਪਾਂ ਇਹਨੂੰ ਅੱਛੀ ਤਰ੍ਹਾਂ ਉਬਾਲੀਆਂ ਦਵਾ ਲਾਂਗੇ। ਰਿੱਝ ਜਾਏਗਾ ਨਾ ਤੇ ਅੱਛੀ ਤਰ੍ਹਾਂ ਜਿਹੜਾ ਮਸਾਲਾ ਹੈ ਰਚ ਜਾਏਗਾ ਆਲੂਆਂ ਵਿੱਚ ਵੀ। ਬਸ ਜਿੰਨੀ ਗ੍ਰੇਵੀ ਚਾਹੀਦੀ ਹੈ ਤੁਸੀਂ, ਮੈਂ ਥੋੜ੍ਹੀ ਜਿਹੀ ਜ਼ਿਆਦਾ ਹੀ ਰੱਖਾਂਗੀ ਕਿਉਂਕਿ ਸੁੱਕੇਗਾ ਵੀ ਨਾ ਪਾਣੀ ਥੋੜ੍ਹਾ। ਚਲੋ, ਇਹਨੂੰ ਹੁਣ ਆਪਾਂ ਢੱਕ ਦਿੰਦੇ ਹਾਂ, 2, 3, 4 ਮਿੰਟ ਇਹਨੂੰ ਬੋਇਲ ਹੋਣ ਦਿੰਦੇ ਹਾਂ। ਦੇਖੋ ਜੀ, ਠੀਕ ਹੈ। ਇਹ ਦੇਖੋ ਜੀ, ਸਾਡੀ ਸਬਜ਼ੀ ਹੋ ਗਈ ਤਿਆਰ, ਮਜ਼ੇਦਾਰ, ਬੜੀ ਅੱਛੀ ਖੁਸ਼ਬੂ ਆ ਰਹੀ ਹੈ। ਕੜ੍ਹੀ ਪੱਤਾ, ਜੀਰਾ, ਹਿੰਗ। ਦੇਖੋ ਜੀ, ਇਹ ਥੋੜ੍ਹਾ ਜਿਹਾ ਆਪਾਂ ਪਾ ਦਿਆਂਗੇ ਗਰਮ ਮਸਾਲਾ ਤੇ ਗੈਸ ਕਰ ਦਿਆਂਗੇ ਬੰਦ। ਤੇ ਇਹ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਹਰਾ ਧਨੀਆ। ਹਰਾ ਧਨੀਆ ਤਾਂ ਸਭ ਤੋਂ ਜ਼ਰੂਰੀ ਹੈ, ਇਹਦੇ ਬਿਨਾਂ ਸਬਜ਼ੀਆਂ ਅਧੂਰੀਆਂ। ਚਲੋ, ਠੀਕ ਹੈ ਜੀ। ਹੁਣ ਆਪਾਂ ਪੂੜੀਆਂ ਦਾ ਦੇਖਦੇ ਹਾਂ ਆਟਾ ਤੇ ਉਹਦੀ ਕਰਦੇ ਹਾਂ ਤਿਆਰੀ। ਠੀਕ ਹੈ ਜੀ। ਦੇਖੋ ਜੀ, ਆਟਾ ਇਹ ਹੋ ਗਿਆ ਸਾਡਾ ਸੌਫਟ ਤੇ ਮੈਂ ਇਹ ਸਾਰਾ, ਆਹ ਦੇਖੋ, ਇਹ ਚੁਕੰਦਰ ਵਾਲਾ, ਇਹ ਮੈਂ ਸਾਰੇ ਆਟੇ ਜਿਹੜੇ ਆ ਤੇ ਇਹ ਜਿਹੜਾ ਵਾਈਟ ਵਾਲਾ, ਇਹ ਹੁਣ ਆਪਾਂ, ਇਹ ਵੀ ਹੋ ਗਿਆ, ਠੀਕ ਹੈ। ਇਹਦੀਆਂ ਹੁਣ ਆਪਾਂ ਛੋਟੀਆਂ ਛੋਟੀਆਂ ਲੋਈਆਂ ਤੋੜ ਲਵਾਂਗੇ, ਜਿੰਨੀ ਕੁ ਆਪਾਂ ਨੇ ਪੂੜੀ ਬਣਾਉਣੀ ਹੈ। ਆਹ ਦੇਖੋ ਜੀ। ਇਹ ਜ਼ਿਆਦਾ ਆਟਾ ਸੀ, ਮੈਂ ਇਹਦੇ ਤੇ ਥੋੜ੍ਹਾ ਜਿਹਾ ਗਿੱਲਾ ਕੱਪੜਾ ਦੇ ਦਿੱਤਾ, ਮੈਂ ਕਿਹਾ ਡਰਾਈ ਨਾ ਹੋ ਜਾਵੇ। ਇਸੀ ਤਰ੍ਹਾਂ ਆਪਾਂ ਇਹਦੀਆਂ ਵੀ ਬਣਾ ਲਾਂਗੇ। ਮੈਂ ਤੁਹਾਨੂੰ ਸਾਰੀਆਂ ਇੱਕ ਇੱਕ ਬਣਾ ਕੇ ਦਿਖਾਉਂਦੀ ਹਾਂ। ਤੇ ਤੇਲ ਮੈਂ ਉੱਤੇ ਰੱਖ ਦਿੱਤਾ ਗਰਮ ਹੋਣਾ। ਇਹ ਮੈਂ ਤੁਹਾਨੂੰ ਗ੍ਰੀਨ ਕਲਰ ਨਹੀਂ ਸੋਹਣਾ ਆਇਆ ਕਿਉਂਕਿ ਪਾਲਕ ਬਹੁਤ ਥੋੜ੍ਹੀ ਸੀ, ਪੰਜ ਸੱਤ ਪੱਤੇ ਸੀ ਛੋਟੇ ਛੋਟੇ। ਤੇ ਕਲਰ ਵੀ ਵੈਸੇ ਮੇਰੇ ਕੋਲ ਹੈਗਾ ਸੀ ਗ੍ਰੀਨ, ਪਰ ਮੈਂ ਕਲਰ ਨਹੀਂ ਪਾਉਂਦੀ ਹੁੰਦੀ। ਕਲਰ ਤਾਂ ਆਰਟੀਫਿਸ਼ਲ ਯੂਜ਼ ਕਰਨਾ ਹੀ ਨਹੀਂ ਚਾਹੀਦਾ। ਚਲੋ ਹੁਣ ਆਪਾਂ ਇਹਨੂੰ ਵੇਲ ਕੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਇਹ ਸਾਡੀਆਂ ਫੁੱਲੀਆਂ ਫੁੱਲੀਆਂ ਪੂੜੀਆਂ ਹੋ ਰਹੀਆਂ ਤਿਆਰ। ਇਹ ਮੈਂ ਵੇਲ ਕੇ ਰੱਖ ਲਈਆਂ ਸਭ ਤਰ੍ਹਾਂ ਦੀ ਇੱਕ ਇੱਕ। ਤੇ ਇਹ ਹੁਣ ਤੁਹਾਨੂੰ ਇਹ ਥੋੜ੍ਹੀ ਜਿਹੀ ਬਰਾਊਨ ਹੋਣ ਤੱਕ ਇਹਨੂੰ ਪਕਾਉਂਦੇ ਹਾਂ। ਇਹ ਧਿਆਨ ਰੱਖਣਾ ਹੈ ਕਿ ਇਹਦਾ ਨਾ ਟੈਂਪਰੇਚਰ ਮੇਨਟੇਨ ਰਹਿਣਾ ਚਾਹੀਦਾ, ਬਹੁਤਾ ਸਲੋ ਨਹੀਂ ਕਰਨਾ ਇਹਨੂੰ ਤੇ ਬਹੁਤੀ ਤੇਜ਼ ਵੀ ਨਹੀਂ। ਜਦੋਂ ਜ਼ਿਆਦਾ ਤੇਲ ਜਲ ਜਾਂਦਾ ਹੈ ਤਾਂ ਫਿਰ ਉਹ ਪੂੜੀ ਇੱਕਦਮ ਜਲ ਜਾਏਗੀ। ਤੇ ਜਦੋਂ ਆਪਾਂ ਲਗਾਤਾਰ ਤਲਦੇ ਹਾਂ ਨਾ, ਥੋੜ੍ਹਾ ਜਿਹਾ ਤੇਜ਼ ਹੀ ਰੱਖੋ, ਤੇ ਜੇ ਵਿੱਚ ਰੋਕ ਲੈਂਦੇ ਆ ਤਾਂ ਫਿਰ ਥੋੜ੍ਹਾ ਜਿਹਾ ਹੌਲੀ ਕਰ ਲਓ। ਇਹ ਦੇਖੋ ਜੀ, ਇਹ ਹੁਣ ਅਸੀਂ ਰੈੱਡ ਕਲਰ ਵਾਲੀ ਪੂੜੀ, ਥੋੜ੍ਹਾ ਜਿਹਾ ਉੱਤੇ ਬਸ ਇੰਝ ਤੇਲ ਪਾਓ। ਬੱਚੇ ਨਾ ਰੈੱਡ ਕਲਰ ਦੇਖ ਕੇ ਵੀ ਖੁਸ਼ ਹੋ ਜਾਣਗੇ ਤੇ ਇਸ ਬਹਾਨੇ ਚਲੋ ਉਹਨਾਂ ਦੇ ਅੰਦਰ ਇਹ ਬੀਟਰੂਟ ਦਾ ਜਾਏਗਾ। ਵੈਸੇ ਤਾਂ ਖਾਂਦੇ ਨਹੀਂ ਕਈ ਵਾਰੀ, ਨਖਰੇ ਬਹੁਤ ਕਰਦੇ ਆ ਅੱਜ ਕੱਲ੍ਹ ਬੱਚੇ। ਇਹ ਦੇਖੋ ਜੀ, ਇਹ ਗ੍ਰੀਨ ਕਲਰ ਤੇ ਨਹੀਂ ਮੈਂ ਕਹਿ ਸਕਦੀ, ਪਿਸਤਾ ਕਲਰ, ਇਹ ਪਿਸਤਾ ਕਲਰ ਦੀ। ਇਹ ਨਾ ਮੈਂ ਪਾਲਕ ਪੀਸੀ ਸੀ ਤੇ ਇਹਦਾ ਮੈਂ ਪਾਣੀ ਨਹੀਂ ਵਿੱਚੋਂ ਨਿਥਾਰਿਆ, ਇਹ ਥੋੜ੍ਹੇ ਜਿਹੇ ਵਿੱਚ, ਚਲੋ ਫੁੱਲ ਗਈ ਹੈ ਵੈਸੇ ਤਾਂ ਵੀ। ਪਿਆਜ਼ ਵੀ ਪਾਇਆ ਇਹਦੇ 'ਚ, ਅਦਰਕ ਪਾਇਆ, ਬਾਕੀ ਤਾਂ ਮੈਂ ਪਲੇਨ ਹੀ ਰੱਖੀ ਹੈ। ਇਹ ਦੇਖੋ ਜੀ, ਚਲੋ ਹੁਣ ਆਪਾਂ ਟੇਸਟ ਕਰਦੇ ਹਾਂ, ਬਾਕੀ ਮੈਂ ਬਾਅਦ 'ਚ ਬਣਾਵਾਂਗੀ।
ਚਲੋ ਜੀ, ਇਹ ਸਾਡੀ ਥਾਲੀ ਹੋ ਗਈ ਤਿਆਰ। ਆਲੂ ਪੂੜੀਆਂ, ਅਚਾਰ, ਮਸਤ ਸਲਾਦ। ਚਲੋ ਆਓ ਜੀ, ਖਾਈਏ ਤੇ ਇੰਜੋਏ ਕਰੀਏ। ਜ਼ਰੂਰ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖਿਓ, ਬੜੀਆਂ ਮਜ਼ੇਦਾਰ ਬਣਦੀਆਂ ਸੌਫਟ ਸੌਫਟ ਪੂੜੀਆਂ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਸਭ ਨੂੰ।